ਸਾਸੀ ਕਾਲ ਜੀ ਸਾਰਿਆਂ ਨੂੰ ਕੀ ਹਾਲ ਚਾਲ ਜੀ ਉਮੀਦ ਆ ਵੀ ਸਾਰੇ ਠੀਕ ਠਾਕ ਹੋਣਗੇ ਤੇ ਬਹੁਤ ਵਧੀਆ ਹੋਣਗੇ ਠੰਡ ਹੋ ਗਈ ਸਟਾਰਟ ਸਿਆਲ ਹੋ ਗਿਆ ਵਾ ਸ਼ੁਰੂ ਮਾੜੀ ਮੜੀ ਹੁਣ ਜਿਹੜੀ ਧੁੱਪ ਚੜਦੀ ਆ ਬੜੀ ਵਧੀਆ ਲੱਗਦੀ ਆ ਤੇ ਹੋਰ ਸੁਣਾਉ ਠੀਕ ਠਾਕ ਸਾਰੇ ਤੇ ਸਾਰੇ ਵੀਰਾਂ ਦੇ ਭੈਣਾਂ ਦੇ ਮੈਸੇਜ ਆਉਂਦੇ ਹੀਗੇ ਵੀ ਤੁਹਾਡੇ ਘਰ ਕੀ ਹੋਇਆ ਵਾ ਮੁੰਡਾ ਆ ਕਿ ਕੁੜੀ ਚੁਟਕਾ ਆ ਕਿ ਚੁਟਕੀ ਫਤੇਦੀ ਚੁਪਕੀ ਆਈ ਹੈ ਜਾਂ ਸਾਡਾ ਚੁਟਕਾ ਆਇਆ ਤੇ ਚਲੋ ਅੱਜ ਤੁਹਾਨੂੰ ਦੱਸਦੇ ਆਪਾਂ ਆਪਾਂ ਪਤਾ ਕਿਉਂ ਨਹੀਂ ਦੱਸਣ ਦੇ ਅਸਲ ਚ ਲਾਓ ਸੋਕ ਵੀ ਨਾਟ ਸੱਸੀ ਘਰ ਦੀ ਸਾਰਿਆਂ ਨੂੰ ਹੋਰ ਸੁਣਾਓ ਸਭ ਵਧੀਆ ਠੀਕ ਠਾਕ ਆਪਾਂ ਵੀ ਠੀਕ ਠਾਕ ਆ ਤੇ ਬਸ ਵਿਹਲੇ ਬੈਠੇ ਆ ਬਾਬਾ ਜੀ ਨੇ ਡਿਊਟੀ ਨਹੀਂ ਲਾਈ ਆ ਉਹ ਭਗਤਾਂ ਨੇ ਆਪਣੀ ਦਵਾਈ ਖਾ ਲਈ ਤੇ ਲੰਮੇ ਬੈ ਗਏ ਦਵਾਈ ਖਾ ਲਈ ਲੰਮੇ ਪੈਣੀ ਰੋਟੀ ਖਾ ਲਈ ਲੰਮੇ ਪੈ ਗਏ ਕੀ ਕਰਾ ਉਹ ਸਾਰੀ ਮਰ ਪਹਿਲਾਂ ਵੀ ਕੰਮ ਹੀ ਕੀਤਾ ਗਾੜੀ ਵੀ ਸਾਰੀ ਮਰ ਹੁਣ ਕੰਮ ਹੀ ਕਰਨਾ ਥੋੜਾ ਟਾਈਮ ਬਾਬਾ ਜੀ ਜਾਂਦੇ ਆ ਜੇ ਰੈਸਟ ਕਰੋ ਤੇ ਰੈਸਟ ਵੀ ਕਰਨੀ ਜ਼ਰੂਰੀ ਹੈ ਹਾਂ ਤੇ ਬੜੇ ਸੁਖ ਮੈਸੇਜ ਆਉਣਦੇ ਆ ਨਾ ਮੈਸੇਜ ਆਉਣਦੇ ਹੀ ਪੀ ਦੱਸੋ ਕੀ ਆਇਆ ਵਾ ਮੁੰਡਾ ਹੋਇਆ ਵਾ ਕੁੜੀ ਹੋਈ ਐ ਦੱਸਣਾ ਤੇ ਆਪਾਂ ਤਾਂ ਨੂੰ ਪਤਾ ਹੈ ਹੀ ਵਲੌਗ ਚ ਪਤਾ ਲੱਗਣਾ ਕਿੰਨਾ ਕਿ ਜਿਹੜਾ ਬੰਦਾ ਲਗਾ ਲੂਗਾ ਪਰ ਦੱਸਿਆ ਪਤਾ ਕਿਉਂ ਨਹੀਂ ਕਿ ਹੁਣ ਹਨਾ ਜਿੱਦਾਂ ਸਾਰੇ ਸਾਡੇ ਟੀਮ ਮੈਂਬਰ ਆਏ ਆ ਇਕੋ ਦੇ ਨਹੀਂ ਗਈ ਸਾਰੇ ਹਨਾ ਕੋਈ ਮਤਲਬ ਪਹਿਲਾਂ ਆ ਗਿਆ ਕੋਈ ਬਾਅਦ ਚ ਆ ਗਿਆ ਇੱਕੋ ਦਿਨ ਉਹ ਫਿਰ ਵਲੌਗ ਜਿਹੜੇ ਸੀ ਨਾ ਸਾਡੇ ਉਹ ਤਿੰਨੇ ਇੱਕੋ ਦਿਨੀ ਬਣੇ ਆ ਹਾਂ ਵਲੌਗ ਬਣੇ ਨਹੀਂ ਤੇ ਚਲੋ ਅਪਲੋਡ ਵੀ ਆਪਾਂ ਨਾਲ ਦੀ ਨਾਲ ਹੀ ਕਰ ਲਈ ਤੇ ਆਪਾਂ ਸੋਚਿਆ ਚੱਲ ਪਹਿਲਾਂ ਇਹ ਪਬਲਿਕ ਕਰਦੇ ਆ ਦੱਸਣਾ ਤੇ ਹੈਗਾ ਹੀ ਆ ਦੱਸਣ ਤੋਂ ਬਗੈਰ ਤੇ ਰਿਆ ਵੀ ਨਹੀਂ ਜਾਣਾ ਹਨਾ ਉਹ ਵਲੌਗ ਇਸ ਕਰਕੇ ਇੱਕੋ ਦਿਨੀ ਬਣ ਗਏ ਹੀ ਤੇ ਫਿਰ ਉਹ ਪਬਲਿਕ ਆਪਾਂ ਤਾਂ ਹੀ ਰੈਗੂਲਰ ਕਰਤੇ ਪਿਛੇਛੇ ਤੀ ਉਹ ਪਬਲਿਕ ਹੋ ਜਾਣ ਤੇ ਫਿਰ ਆਪਾਂ ਦੱਸੀਏ ਨਾਲੇ ਇੰਨਾ ਕਿਤੇ ਲੁਕਾ ਚਾਹੀਦਾ ਵੀ ਆ ਸਸਪੈਂਸ ਵੀ ਜ਼ਰੂਰੀ ਆ ਆ ਮਾਈਨੇਜਰ ਵੇਟ ਕੀਤੀ ਤੀ ਤੂੰ ਵੀ ਥੋੜੀ ਜੀ ਕਰੰਟ ਥੋੜਾ ਹਾਂ ਪੇਲੋ ਜੀ ਮਹਾਰਾਜ ਨੇ ਪਰਦਾ ਪਾਇਆ ਵੇ ਲੋਕ ਮਾਂ ਕੋਲੋ ਬੱਚਾ ਹੁੰਦਾ ਵਾ ਪਰ ਮਾਂ ਇਲੀ ਨਹੀਂ ਪਤਾ ਹੁੰਦਾ ਕਿ ਮੇਰੇ ਕੋਲੋਂ ਕੀ ਆ ਹਾਂ 9 ਮਹੀਨੇ ਵੀ ਨਹੀਂ ਆਨੂ ਨਹੀਂ ਪਤਾ ਲੱਗਾ ਵੀ ਕੀ ਆ ਹਾਂ ਹਨਾ ਮਹਾਰਾਜ ਨੇ ਪਰਮਾਤਮਾ ਨੇ ਸਾਰਾ ਕੁਝ ਪੇਲੋ ਕੀ ਕਿਦਾਂ ਬੱਚੇ ਨੂੰ ਅੰਦਰ ਸਾਰਾ ਕੁਝ ਪਚਾਉਂਦਾ ਪਰਦਾ ਰੱਖਦਾ ਅੰਦਰ ਰੱਖਦਾ ਕੁਦਰਤ ਕੁਦਰਤ ਇਤਨੀ ਵੈਲਾ ਮੰਨੀ ਜਾਂਦੀ ਵੀ ਕੁਦਰਤ ਤਿੰਨ ਦਿਨ ਆਪਾਂ ਬਚਾ ਠੀਕ ਨਹੀਂ ਸੀ ਤੇ ਮਸ਼ੀਨ ਚ ਲਾਇਆ ਤੇ ਡਾਕਟਰਾਂ ਨੇ ਇੱਕ ਦਿਨ ਦਾ ਲੈਂਦੇ ਹੀ 10-12000 ਰੁਪਇਆ ਮਤਲਬ ਕਿ ਲਾ ਲਉ ਤੀ 30-35000 ਰੁਪਇਆ ਲੱਗ ਗਿਆ ਤੇ 9 ਮਹੀਨੇ ਵਾਹਿਗੁਰੂ ਨੇ 1 ਰੁਪਇਆ ਨਹੀਂ ਸਾਡੇ 1 ਰੁਪਇਆ ਨਹੀਂ ਲਿਆ ਤੇ ਅੰਦਰ ਕਿਹੜੇ ਹਿਸਾਬ ਨਾਲ ਰੱਖਿਆ ਕਿੱਦਾਂ ਨੂੰ ਰੋਟੀ ਪਾਣੀ ਮਿਲਦਾ ਰਿਹਾ ਕਿਦਾਂ ਨੂੰ ਜੋਰ ਨੂੰ ਰੋਟੀ ਪਾਣੀ ਦਵਾਈ دارو ਜੋ ਚਾਹੀਦਾ ਕਿਦਾਂ ਮਿਲਦਾ ਹੈ ਜੇ ਲੱਗਣ ਦੇ ਵੱਖਰੇ ਤੇ ਦਵਾਈਆਂ ਮੰਗਉਂਦੇ ਹੀ ਉਹ ਵੱਖਰੀਆਂ ਮਹਾਰਾਜ ਵੇਲਾ ਅੰਦਰ ਸਾਰਾ ਕੁਝ ਬੱਚੇ ਨੂੰ ਪਚਾਉਂਦਾ ਬਿਨਾਂ ਸਾਡੇ ਕੋ ਰੁਪਈਆ ਦੇ ਤੇ ਆਪਾਂ ਵੀ ਇਹਦਾ ਜਦੋਂ ਬੱਚਾ ਅੰਦਰ ਹੁੰਦਾ ਬੱਚਾ ਵੀ ਕਹਿੰਦੇ ਵੀ ਅਰਦਾਸਾਂ ਕਰਦਾ ਉਹ ਵੀ ਮਹਾਰਾਜ ਮੈਨੂੰ ਬਾਹਰ ਕੱਢ ਮੈਂ ਤੇਰਾ ਸਿਮਰਨ ਕਰਾਂ ਤੇਰਾ ਨਾਮ ਧਿਆਵਾ ਹਨਾ ਤੇ ਪਰ ਵੇਲਾ ਪਾਰ ਵਿੱਚ ਆਪਸ ਬੁਨਿਆਦਾਰੀ ਵਿੱਚ ਵਿੱਚ ਹੋਰ ਪਾਸੇ ਹੋ ਜਾਨੀ ਹਾਂ ਹੋਰ ਪਾਸੇ ਹੋ ਜੰਨੀ ਆ ਪਰ ਮੈਂ ਕਹਿੰਦੀ ਕਿ ਮੇਰਾ ਟਾਈਮ ਜਿਹੜਾ ਸੀ ਬੜਾ ਹੀ ਮਤਲਬ ਵਧੀਆ ਰਿਹਾ ਕਿ ਮੈਂ ਰੱਬ ਦੇ ਨਾਮ ਨਾਲ ਧੂਣਾ ਜੁੜੀ ਸੀ ਬਾਬਾ ਜੀ ਨੇ ਮੈਨੂੰ ਆਪਣੇ ਵਧੀਆ ਆਪੇ ਬੈਠੇ ਹਣ ਵੀ ਸਿਮਰਨ ਕਰੀਦਾ ਵਾ ਪਹਿਲਾਂ ਵੀ ਬਾਬਾ ਜੀ ਆਪਾਂ ਡਰ ਨਾਲੇ ਬੰਦਾ ਪਾਠ ਕਰਦਾ ਆ ਕਿ ਪਾਠ ਕਰੀਏ ਨਾ ਸਾਡੇ ਬੱਚੇ ਜੀ ਵਧੀਆ ਵਧੀਆ ਕੋਣ ਹੋਣਗੇ ਭਗਤੀ ਵਾਲਾ ਹੋਊਗਾ ਰੱਬ ਦੇ ਨਾਮ ਵਾਲਾ ਹੋਊਗਾ ਮਹਿਮਾਨ ਹੋਊਗਾ ਮਹਿਮਾਨ ਹੋ ਬੜਾ ਵਧੀਆ ਜਿਹਾ ਇਹ ਟਾਈਮ ਹੈ ਜੀ ਹੂੰ ਬੱਚਾ ਵੀ ਨਿਹਰ ਹੋਵੇ ਰੱਬ ਦੇ ਨਾਮ ਤੇ ਸਾਰੇ ਕੈਂਡ ਆਪਾਂ ਖਿਜ ਗਏ ਆ ਵੀ ਤੁਸੀਂ ਦੱਸਣੇ ਨਹੀਂ ਡੇ ਦੱਸਣੇ ਨਹੀਂ ਡੇ ਦੱਸਣਾ ਦੇ ਹੈ ਹੀ ਐਂ ਇਦਾਂ ਦੀ ਗੱਲ ਨਹੀਂ ਵੀ ਨਹੀਂ ਦੱਸਣਾ ਕੱਲ ਤੁਹਾਨੂੰ ਮੈਂ ਦੱਸਣੇ ਨਹੀਂ ਕਿ ਇਹਨੇ ਕਮੈਂਟ ਕੀਤਾ ਸੀ ਵੀ ਸੁੱਖ ਤੇਰੇ ਸੱਚੀ ਪੈ ਗਈ ਹਾਂ ਤੁਹਾਡੇ ਸੱਚੀ ਨਹੀਂ ਆਣਾ ਹੋਇਆ ਇਹ ਝੂਠ ਬੰਦੇ ਕਿ ਇਹਨੇ ਮੇਰੇ ਵਰਗੇ ਨੇ ਹੋਰ ਖਿਜ ਕੇ ਕਮੈਂਟ ਕੀਤਾ ਗਿਫਟ ਫੜੀ ਜਾਂਦੇ ਆ ਬਸ ਇਹ ਦੱਸਦੇ ਹੈ ਨਹੀਂ ਤੇ ਅੱਗੋਂ ਭੈਣ ਭਰਾ ਹੀ ਜਵਾਬ ਦੇਣ ਵਾਲੀ ਹੁੰਦੀ ਹੈ ਕਿ ਭੈਣ ਭਰਾ ਨੇ ਜਵਾਬ ਦਿੱਤਾ ਕਿ ਕਹਣਾ ਉਹਨਾਂ ਨੂੰ ਮਿਲਦੇ ਵਰਤਦੇ ਉਹਨਾਂ ਨੂੰ ਗਿਫਟਾ ਹੁੰਦਾ ਇਹ ਤਾਂ ਨਹੀਂ ਹਿੰਦਾ ਇੰਝ ਕਿ ਗਿਫਟ ਲੈਣੀ ਆ ਪਿਆਰੀ ਵੀ ਆਪਣੇ ਸਿਰ ਭਾਰ ਹੁੰਦਾ ਵਈਕ ਅੱਜ ਆਪਾਂ ਜੇ ਲੈਣਦੇ ਆ ਨਾ ਤਾਂ ਕੱਲੋਂ ਸਾਨੂੰ ਦੇਣੇ ਵੀ ਪੈਣੇ ਆ ਜਰੂਰੀ ਪਾਉਣ ਤੋਂ ਸਾਫੇ ਫੜਫੜ ਪਿਆਰ ਫੜਫੜ ਆਪਣੇ ਕੋ ਰੱਖਣ ਨੇ ਆ ਉਹ ਸਾਡੇ ਸਿਰ ਭਾਰ ਹੋਣ ਡਿਆ ਦੂਣਾ ਹਮ ਅੱਜ ਆਪਾਂ ਜ ਲਵਾਂਗੇ ਤੇ ਗਰੇ ਤੁਹਾਨੂੰ ਦੂਣਾ ਕਰਕੇ ਮੋੜਨਾ ਪੈਂਦਾ ਵਾ ਹਮ ਹੁਣ ਵੇਖਾਂ ਉਹ ਅਮਨ ਦੀਦੀ ਹੋਣੀ ਕਿੱਥੋਂ ਆਈ ਦਸੂਏ ਮਕੇਰੀਆਂ ਤੋਂ ਵਿਚਾਰੀ ਹਾਂ ਅਮਨ ਦੀਦੀ ਕਹਿ ਰਹੀ ਸਾਬੀ ਹੁਣ ਬਸ ਜਦੋਂ ਆਪਣਾ ਸਵਾ ਮਹੀਨਾ ਹੁੰਦਾ ਉਦੋਂ ਆ ਕੋ ਜਾਣਾ ਉਦੋਂ ਕੋ ਜਾਣਾ ਮਤਲਬ ਇਹ ਸਿਰ ਭਾਰ ਹੋ ਜਾਂਦਾ ਵਾ ਹਮ ਕੀ ਜੇ ਪੜ੍ਹਨੀ ਬੜੀ ਸੌਖੀ ਐ ਪਰ ਗੱਲ ਜਿਹੜੀ ਮੋੜਨੀ ਹੁੰਦੀ ਨਾ ਉਹ ਵੀ ਬੜੀ ਔਖੀ ਹੁਣ ਰਕਵੀਰ ਹੋਣੀ ਐ ਮਾਨਪ੍ਰੀਤ ਹੋਣੀ ਐ ਕਿੰਨੇ ਬੀਜੀ ਜਾਰੇ ਟਾਈਮ ਕੱਢ ਕੇ ਆਏ ਹੈ ਟਾਈਮ ਕੱਢ ਕੇ ਆਏ ਹੈ ਹਨ ਸਾਰਿਆਂ ਤੁਹਾਨੂੰ ਆਪਣਾ ਆਪਣਾ ਟਾਈਮ ਨਹੀਂ ਲੱਗਦਾ ਬੰਦੇ ਕੋਲ ਹਾਂਜੀ ਆ ਵੇਖੋ ਆਵਾਜ਼ ਆਉਣ ਢਈ ਆ ਤੇ ਸਾਰਿਆਂ ਨੇ ਵਲੌਗ ਵੇਖਿਆ ਹੀ ਆ ਵੀ ਜਦੋਂ ਸੁਖ ਨੂੰ ਆਪਰੇਸ਼ਨ ਥੀਟਰ ਚ ਲੈ ਕੇ ਗਏ ਆਪਰੇਸ਼ਨ ਹੋ ਲੱਗਾਈ ਦੰਦ ਦੇ ਕੱਢ ਦੀ ਗਈ ਫਤੇ ਕਿਦਾਂ ਦਰਵਾਜ਼ੇ ਨਾਲ ਅਗ ਲਾ ਕੇ ਬਾਜਾਂ ਸੁਣਦਾ ਹੈ ਆਵਾਜ਼ਾਂ ਸੁਣਦਾ ਹੈ ਜਦੋਂ ਪਹਿਲੀ ਆਵਾਜ਼ ਆਈ ਨਾ ਫਤੇ ਨੇ ਸੁਣ ਲਈ ਉਦੋਂ ਮੈਂ ਵਲੌਗ ਨਹੀਂ ਬਣਾ ਪਾਪਾ ਪਾਪਾ ਆਵਾਜ਼ ਆ ਗਈ ਅੰਦਰੋਂ ਕਿੰਨੀ ਤੇਜ਼ ਆਵਾਜ਼ ਆਈ ਉਹ ਅੰਦਰੋਂ ਮੈਂ ਕਿਹਾ ਉਹ ਆ ਗਈ ਆਵਾਜ਼ ਫਿਰ ਮੈਂ ਵਲੌਗ ਬਣਾਇਆ ਪਹਿਲਾਂ ਤੇ ਉਹਨੇ ਹੋਰ ਕੋਆਰਡ ਹੀ ਨਹੀਂ ਹੋਇਆ ਜੋ ਉਹਨੇ ਕਿਹਾ ਇਹ ਤੁਹਾਨੂੰ ਮੈਂ ਕਿਹਾ ਕਿ ਜਿਹਨੇ ਜ ਮੂਮੈਂਟ ਰਿਕਾਰਡ ਕਰਿਓ ਬਾਅਦ ਵਿੱਚ ਮੈਂ ਵੇਖੂੰਗੀ ਫਤੇ ਦੇ ਰਿਐਕਸ਼ਨ ਤੁਸੀਂ ਵੀ ਇਦਾਂ ਦੇਈ ਗਾੜੀ ਫਿਰ ਉਹ ਨਹੀਂ ਹੋਈ ਰਿਕਾਰਡ ਪਰ ਫਤੇ ਨੇ ਬੜੀ ਵਧੀਆ ਗੱਲ ਕੀਤੀ ਪਾਪਾ ਪਾਪਾ ਅੰਦਰੋਂ ਆਵਾਜ਼ ਆ ਗਈ ਉਹ ਹਾਂ ਮੈਂ ਕਿਹਾ ਚੱਲ ਮੈਂ ਬਾਅਦ ਹੁਣ ਵੇਖਿਆ ਕਿ ਫਤੇ ਕੀ ਕਰਨ ਡਿਆ ਸੀ ਬਾਹਰ ਬਿਲਕੁਲ ਕੋਈ ਨਾ ਚਿਬੜਾ ਦਾ ਵਸ ਨਹੀਂ ਚੱਲਣ ਡਿਆ ਨਹੀਂ ਤਾਂ ਪ੍ਰੈਸੈਂਟ ਥੀਏਟਰ ਚ ਨਹੀਂ ਆਣਾ ਮੈਨੂੰ ਨਾ ਹੀ ਵੜਾ ਹਾਂ ਚਲ ਪਰਮਾਤਮਾ ਨੇ ਜੋ ਵੀ ਸੋਚਦਾ ਵਾ ਬੜਾ ਵਧੀਆ ਸੋਚਦਾ ਵਾ ਬਾਕੀ ਹੁਣ ਜਰੂਰ ਕਮੈਂਟ ਕਰਕੇ ਦੱਸਿਓ ਕਿੰਨੇ ਕਿਹਾ ਹੈ ਕਿ ਬੁਆਏ ਆ ਤੇ ਕਿੰਨੇ ਕਿਹਾ ਹੈ ਗੈਸ ਕਿਹਦਾ ਕਿਹਦਾ ਸਹੀ ਦਿੱਖੀਂ ਗਿਆ ਹੈ ਕਰ ਲਵਾ ਕਿੰਨੇ ਕਿਹਾ ਹੈ ਮੁੰਡਾ ਕਿੰਨੇ ਕਿਹਾ ਹੈ ਕੁੜੀ ਆ ਹਾਂ ਕਮੈਂਟ ਜਰੂਰ ਕਰਿਓ ਕਿਹਦਾ ਗੈਸ ਸਹੀ ਨਿਕਲਿਆ ਤੇ ਕਿਹਦਾ ਗਲਤ ਨਿਕਲਿਆ ਹਾਂ ਕਿਉਂਕਿ ਬੜੇ ਕਮੈਂਟ ਆਏ ਕਈਆਂ ਦੇ ਕਮੈਂਟ ਆਏ ਵੀ ਕੁੜੀ ਹੋਈ ਕਈਆਂ ਦੇ ਕਮੈਂਟ ਆਏ ਵੀ ਇਹ ਮੁੰਡਾ ਬੜੇ ਹੱਸਦੇ ਸਾਡੇ ਤੇ ਡਿਲੀਵਰੀ ਹੋਣ ਤੋਂ ਪਹਿਲਾਂ ਮੈਨੂੰ 10-15 ਦਿਨ ਦੇ ਪਹਿਲਾਂ ਤੇ ਮੈਸੇਜ ਆਉਂਦੇ ਇੰਸਟਾਗ੍ਰਾਮ ਤੇ ਜਿੰਨਾਂ ਦਾ ਵਟਸਐਪ ਦਾ ਨੰਬਰ ਆ ਵਟਸਐਪ ਤੇ ਆਉਂਦੇ ਹੀ ਕੀ ਹੋਇਆ ਤੁਹਾਡੇ ਕੀ ਹੋਇਆ ਕੀ ਦੱਸਣ ਦੀ ਤੇ ਇਹਦੇ ਕੋਤੇ ਅਜੇ ਕੁਝ ਵੀ ਨਹੀਂ ਹੋਇਆ ਹਮ ਸਾਰਿਆਂ ਨੂੰ ਚਾਹੀ ਸਾਡੇ ਵਾਂਗੂ ਸਾਰੇ ਭੈਣ ਭਰਾਵਾਂ ਨੂੰ ਵੀ ਚਾਹੀ ਜਿਹੜੇ ਪਿਆਰ ਦਿੰਦੇ ਆ ਦਿਮਾਗ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਮੈਂ ਸਾਰੇ ਵਧੀਆ ਵਧੀਆ ਸਾਰਿਆਂ ਨੇ ਵਧਾਈਆਂ ਦਿੱਤੀਆਂ ਦਿলো ਧੰਨਵਾਦ ਤੁਹਾਡੇ ਨਾਲ ਤਾਂ ਆਪਾਂ ਦੇ ਆਪਣੇ ਬੱਚੇ ਨੂੰ ਪਿਆਰ ਦੇਣਾ ਹੀ ਦੇਣਾ ਤੁਹਾਡੇ ਨਾਲ ਸਾਰੇ ਭੈਣ ਭਰਾਵਾਂ ਨੇ ਬੜਾ ਵਧੀਆ ਪਿਆਰ ਦਿੱਤਾ ਸਾਰਿਆਂ ਦੇਣਾ ਨਹੀਂ ਹੋਰ ਹਾਂ ਚਲੋ ਦੱਸੋ ਬੰਦੇ ਫਿਰ ਕੀ ਦਸੀਏ ਕੀ ਹੋਇਆ ਹੋਇਆ ਹੋ ਆ ਤੇ ਜੋ ਆ ਉਹ ਉਸ ਤੋਂ ਡਿਆ ਵਾ ਅੱਛਾ ਇਹਦੀ ਮੈਂ ਕਾਦਰ ਦਾਦਾ ਇਹਨੂੰ ਨਾ ਜਿੱਦਾਂ ਆਪਾਂ ਜਦੋਂ ਘਰ ਆ ਗਏ ਨਾ ਆਹੋ ਚਲੋ ਤਵੀ ਦਾਦਨੇ ਆ ਵੀ ਸਾਡੇ ਘਰ ਹੋਇਆ ਵਾ ਬੇਬੀ ਮੁੰਡਾ ਮੁੰਡਾ ਆ ਸਾਡੇ ਘਰ ਪਹਿਲਵਾਨ ਜੀ ਆਏ ਸਾਡੇ ਘਰ ਤੇ ਇਹਨੂੰ ਇੰਨੀ ਇਦਾਂ ਦੀ ਆਦਤ ਪੈ ਗਈ ਜਿੱਦਾਂ ਇਹਨੂੰ ਕਿਹੜੀ ਆਪਾਂ ਵਾਲੇ ਫੜ ਕੇ ਪਾਈ ਆਦਤ ਇੱਕ ਵਾਰੀ ਚੁਕਿਆ ਨਾ ਵਾ ਤੇ ਦੂਸਰੀ ਵਾਰੀ ਇਹ ਜਿੱਦਾਂ ਸ਼ਾਮਾਂ ਸਰਪੰਚ ਜਦੋਂ ਹਸਪੀਟਲ ਤੋਂ ਆਏ ਗੱਡੀ ਚ ਘਾਰੀ ਲੈੰਦਾ ਹੈ ਨਾ ਘਾਰੀ ਲੈੰਦਾ ਚੁੱਕੇ ਉਰ ਤੋਂ ਬਾਅਦ ਸੁੱਤਾ 10 ਮਿੰਟ ਫਿਰ ਉੱਠ ਕੇ ਰੋਣ ਲੱਪਿਆ ਜਦੋਂ ਇਹਨੂੰ ਚੁੱਕ ਲੈਨੇ ਉਦੋਂ ਚੁੱਪ ਕਰ ਲਿੰਦਾ ਆ ਵੇਖੋ ਹੁੰਦੇ ਆ ਪਿਆ ਚੋ ਸ਼ਰਪ ਜੀ ਵਾਈ ਦੂਜੀ ਵਾਈ ਦੂਜੀ ਕੋਣ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹਦਾ ਗੈਸ ਸਹੀ ਹੀ ਤੇ ਕਿਹਦਾ ਗਲਤ ਹੀ ਪਰ ਮੈਂ ਤੇ ਮੇਰਾ ਮੁੰਡਾ ਨੌਵੇਂ ਮਹੀਨੇ ਮਹਾਰਾਜ ਗਾੜੀ ਇਹ ਪਾਸ ਜਿੱਥੇ ਘਰਦਵਾਰਾ ਸਾਬ ਜਾਨੇ ਨਹੀਂ ਜਿੱਥੇ ਵੀ ਜਾਣੇ ਨਹੀਂ ਕੀ ਦਾ ਸਿਆ ਵੀ ਨੇ ਸਾਰੇ ਤਾਂ ਅਰਦਾਸ ਕਰ ਰਹੇ ਨੇ ਕਿ ਬਾਬਾ ਜੀ ਸਾਨੂੰ ਧੀ ਦੀ ਦਾਤ ਬਖਸ਼ਿਓ ਚਲੋ ਬਾਬਾ ਜੀ ਨੇ ਪੁੱਤਰ ਦੀ ਦਾਤ ਬਖਸ਼ੀ ਉਹਦੇ ਵਾਸਤੇ ਵੀ ਮਤਲਬ ਮਤਲਬ ਫਤਿਹ ਦੀ ਗੱਲ ਝੂਠੀ ਪੈ ਗਈ ਯਾਰ ਬਦੇ ਦਿੱਤੇ ਦੀ ਮਾਰ ਦੀ ਹਾਂ ਜਦੋਂ ਜਦੋਂ ਫਤਿਹ ਜਦੋਂ ਦਾਤਾ ਨਾ ਵੀ ਫਤਿਹ ਕਾਕਾ ਹੈਈ ਛੁਟਕਾ ਹੈਈ ਆਂਦਾ ਚੱਲ ਪਾਪਾ ਕੋਈ ਗੱਲ ਨਹੀਂ ਹੁਣ ਮੈਂ ਕੋਈ ਗੱਲ ਨਹੀਂ ਵੀਰ ਨਾਲ ਖੇਡ ਲਿਆ ਕਰੂੰ ਫਿਰ ਪੈਣਾ ਨਹੀਂ ਤੇ ਪੈਣਾ ਨਹੀਂ ਤੇ ਤੇ ਕੀ ਹੋਰ ਮੈਂ ਦੱਸਣ ਲੱਗੀ ਜਦੋਂ ਆਪਰੇਸ਼ਨ ਥੀਏਟਰ 'ਚ ਗਏ ਆ ਮੈਂ ਆਈ ਆਪਣੇ ਪਿੰਕ ਪਿੰਕੀ ਡਰੈਸ ਲੈ ਕੇ ਗਈ suit ਸਾਰੇ ਵੀਰ ਨੇ ਵੀ ਆਪਾਂ ਪਿੰਕੀ suit ਪਾ ਕੇ ਖੜੇ ਆ ਸੀ ਤੇ ਨਰਸਾਂ ਅੰਦਰ ਕਹਿੰਦੀਆਂ ਵੀ ਤਿਆਰੀ ਤੇ ਤੁਸੀਂ ਪੂਰੀ ਆਈ ਸੀ ਕੁੜੀ ਦੀ ਚ ਪਰ ਤਾਂ ਦੀ ਮਾਂ ਪੁੱਤਾਂ ਦੀ ਆਸ ਨਹੀਂ ਪੂਰੀ ਹੋਈ ਪਾਸ ਨਹੀਂ ਪੂਰੀ ਹੋਈ ਨਹੀਂ ਮਾਂ ਪੁੱਤਾਂ ਦੀ ਇਹ ਨਹੀਂ ਵੀ ਤੇਰੀ ਗੱਲੀ ਦੂਹਾਂ ਦੀ ਆਸ ਹੀ ਆਸ ਮੈਨੂੰ ਵੀ ਹੀਗਾ ਵੀ ਚਲੋ ਕੁੜੀ ਹੋ ਜੇ ਪਰ ਮੈਨੂੰ ਇਦਾਂ ਗੈਸ ਹੁੰਦਾ ਮੈਂ ਇਹਨੂੰ ਕਹਿਣਾ ਨੇ ਮੈਂ ਨਹੀਂ ਸੁਖ ਮੁੰਡਾ ਹੋਣਾ ਯੋ ਤੇ ਮੈਂ ਤਾਂ ਇਹ ਫਤਿਹ ਨੇ ਮੈਨੂੰ ਮੁਕੀਆਂ ਮਾਰਨੀਆਂ ਜਦੋਂ ਮੈਂ ਇਨੀ ਗੱਲ ਕਹਿਣੀ ਪਾਪਾ ਜੇ ਆਹ ਗੱਲ ਕਹੀ ਨਾ ਤੇ ਇਲਾਜ ਕਰ ਦੂੰਗਾ ਉਹਨੇ ਮੇਕੋ ਸਿੱਖ ਲੈਣਾ ਮੈਂ ਕਹਿ ਦੇਣਾ ਤੇਰਾ ਇਲਾਜ ਕਰਨਾ ਹੈ ਪਾਪਾ ਤੁਹਾਡਾ ਇਲਾਜ ਕਰ ਦੂੰਗਾ ਤੇ ਆਪਾਂ ਪੂਰੇ 9 ਮਹੀਨੇ ਐਸਾ ਮਾਰਦੇ ਰਹੇ ਕਿ ਨਹੀਂ ਕੁੜੀ ਆਉਣੀ ਹੈ ਮੇਰੀ ਤੇ ਫਤਿਹ ਦੀ ਸ਼ਰਤ ਹੈ ਕਿ ਕੁੜੀ ਜਾਂ ਤੇ ਕੁੜੀ ਆ ਵੇ ਲੋਹਣ ਚੁੱਕ ਲਿਆ ਨਾ ਇਹਨੂੰ ਤੇ ਬਸ ਪਹਿਲਵਾਨ ਜੀ ਚੁੱਪ ਕਰ ਗਏ ਆ ਹਾਂ ਤੇ ਮੜੇ ਮੜੇ ਹੰਗਾਰੇ ਜੇ ਪਾਂਡਿਆ ਹੁਣ ਇਹਨੂੰ ਚਾਹੀਦਾ ਦੁੱਧੂ ਕਿਉਂਕਿ ਰਾਤ ਸੁੱਕਦੇ ਸੁਤੀ ਰਹਿੰਦੀ ਐ ਤੇ ਮੈਂ ਵਿਚਾਰਾ ਦੋਆਂ ਦੁਆਂ ਘੰਟਿਆਂ ਬਾਅਦ ਉੱਠ ਕੇ ਦੁੱਧ ਬਣਾ ਕੇ ਹਾਂ ਮੇਰੇ ਪਿਆਲ ਕੇ ਗੋਦੀ ਚ ਪਾ ਕੇ ਫੇਰ ਸਵਾਲ ਕੇ ਜੇ ਮੈਂ 8 ਵਜੇ ਮੇਰੀ ਅੱਖ ਲੱਗਦੀ ਨਾ ਪੂਰੇ 10 ਵਜੇ ਜਾਂ 5-10 ਮਿੰਟ ਰਹੀ ਨੇ ਜਾਗ ਆ ਜਾਂਦੀ ਐ ਤੇ 2 ਘੰਟੇ ਹੋ ਜਾਂਦੇ ਕਰਕੇ ਦੁੱਧ ਦਾ ਟਾਈਮ ਹੋ ਗਿਆ ਜੇ ਆਪਣੇ ਆਪ ਦੋ ਦੋ ਘੰਟੇ ਬਾਅਦ ਮੇਰੀ ਅੱਖ ਖੁੱਲ ਜਾਂਦੀ ਐ ਕਿ ਬੱਚੇ ਦਾ ਦੁੱਧ ਦਾ ਟਾਈਮ ਹੋ ਗਿਆ ਕਰਕੇ ਵੀ ਜੇ ਕਿਉਂਕਿ ਡਾਕਟਰ ਨੇ ਜਦੋਂ ਇਹ ਲੱਗਾ ਸੀ ਨਾ ਮਸ਼ੀਨ 'ਚ ਤੇ ਦੇਣ ਲੱਗੇ ਸੀ ਜਦੋਂ ਇਹਨੂੰ ਵਾਪਸ ਆਨੂ ਤ ਉਹ ਦੋਨੇ ਕਿਹਾ ਹੀ ਡਾਕਟਰ ਨੇ ਵੀ ਖਾਸ ਕਰਕੇ ਦੁੱਧ ਜਿਹੜਾ ਦੋ ਦੋ ਘੰਟੇ ਬਾਅਦ ਪਿਆ ਲੈਣਾ ਹੀ ਪਿਆ ਲੈਣਾ ਦੇਣਾ ਹੀ ਦੇਣਾ ਵਾ ਜਰੂਰੀ ਬਾਕੀ ਆਪਾਂ ਇਹਦਾ ਨਾਮ ਆ ਉਹ ਫਤੇ ਵੀਰ ਦੇ ਨਾਮ ਕਰਦਾ ਨਿੰਦਾ ਹੀ ਰੱਖਿਆ ਵਾ ਨਾਮ ਹੀ ਸੁਣ ਕੇ ਦੱਸਿਓ ਵੀ ਸਾਰਿਆਂ ਨੂੰ ਕਿੱਦਾਂ ਦਾ ਲੱਗਾ ਅਗਲੇ ਵਲੌਗ ਚ ਦੱਸਾਂਗੇ ਵਧੀਆ ਵਧੀਆ ਮੈਂ ਇਹ ਕਿਨਾਂ ਦੱਸ ਦੀਏ ਕਿ ਨਹੀਂ ਨਹੀਂ ਅਗਲੇ ਵਲੌਗ ਚ ਚਲੋ ਅਗਲੇ ਵਲੌਗ ਚ ਦੱਸਾਂਗੇ ਨਾਮ ਬਹੁਤ ਵਧੀਆ ਰੱਖਿਆ ਵਾ ਨਾਮ ਵਾੜ ਕੇ ਕਿੱਸਾ ਲਾ ਲੈਂਦਾ ਹਾਂ ਨਾ ਸਾਰਿਆਂ ਨੂੰ ਹਾਂ ਨਾਮ ਰੱਖਿਆ ਵਾ ਆਪਾਂ ਫਤੇ ਵੀਰ ਤੋਂ ਬਾਅਦ ਚ ਜੋ ਤੁਸੀਂ ਗੈਸ ਲਾਓ ਤੇ ਕੀ ਰੱਖਿਆ ਹੋਊਗਾ ਕਿਉਂਕਿ ਉਹ ਨਾਮ ਆ ਮੇਰੇ ਹਿਸਾਬ ਨਾਲ ਵੈਸੇ ਜਿਦਾ ਲਾਲੋ 180% ਨਾਂ ਜਿੱਦਾਂ ਲੋਕਾਂ ਨੇ ਰੱਖੇ ਹੁੰਦੇ ਆ ਉਹ ਮਾਹ 100 ਚੋਂ 30% ਕਿਤੇ ਟਾਵੇਂ-ਟਾਵੇਂ ਦਾ ਹੋਊਗਾ ਬੱਚੇ ਦਾ ਨਾਲੇ ਉਹ ਕਿੰਨੇ ਨਾਂ ਰੱਖਿਆ ਵਾ ਕਿੰਨੇ ਦੱਸਿਆ ਉਹ ਤੁਹਾਨੂੰ ਸਾਰਾ ਆਪਾਂ ਅਗਲੇ ਵਲੌਗ ਵਿੱਚ ਦੱਸਾਂਗੇ ਹਾਂ ਕਿ ਕਿੰਨੇ ਨਾਂ ਦੱਸ ਦਿੱਤੇ ਮਾਜੇ ਗੈਸਨ ਆਏ ਹੋ ਤਾਂ ਕਮੈਂਟ ਜ਼ਰੂਰ ਕਰਿਓ ਕਿ ਕਿਹਦਾ ਗੈਸ ਸਹੀ ਹੀ ਤੇ ਕਿਹਦਾ ਗੈਸ ਨਿਕਲਿਆ ਗਲਤ ਹੈ ਕਿਉਂਕਿ ਸਾਡੇ ਮਾਪੁੱਤਾਂ ਦਾ ਗੈਸ ਉਹਦੇ ਨਿਕਲ ਗਿਆ ਹੀ ਗਲਤ ਗਲਤ ਨਿਕਲਿਆ ਹੀ ਇਹਨਾਂ ਦਾ ਹਾਂ ਬਾਕੀ ਚਲੋ ਉਦਾਂ ਕਹਿੰਦੇ ਆ ਨਾ ਕਿ ਧੀਆਂ ਨੂੰ ਵੀ ਤਸਦਿਓਗਾ ਸਾਡੇ ਤੇ ਲਾਗੂ ਹੋਈ ਧੀਆਂ ਵੀ ਕਹਿੰਦੇ ਆ ਵੀ ਬੜੀ ਪੂਰਨ ਭਾਗ ਕੀਤੀ ਹੁਣ ਕਰਮ ਚੰਗੇ ਹੋਣਾ ਠੀਕ ਧੀਆਂ ਮਿਲਦੀਆਂ ਕਿਦੀ ਮੰਗਿਆ ਵੀ ਨਹੀਂ ਜੇ ਮਿਲਦੀਆਂ ਹਾਂ ਆਪਾਂ ਤੇ ਹੁਣ ਵੇ ਇਹ ਆ ਵੀ ਅਜਮਾਨ ਜਿੱਦਾਂ ਧੀ ਹਿੰਦੀ ਆ ਕੁੜੀ ਹਿੰਦੀ ਆ ਤੈਨੂੰ ਜਦੋਂ ਮੁੰਡੇ ਨਾਲ ਚਲੋ ਪਿਆਰ ਤੇ ਪਿਆਰ ਹੀਂ ਦਾ ਔਲਾਦ ਨਾਲ ਪਰ ਧੀ ਨਾਲ ਜ਼ਿਆਦਾ ਆਂਦਾ ਵਾ ਵੀ ਉਹ ਤੇ ਧੀ ਦਾ ਰਿਸ਼ਤਾ ਹੀ ਹਾਂ ਰਿਸ਼ਤਾ ਹੀ ਇਹ ਦਾ ਨੰਦਾ ਇਹ ਮੁੰਡੇ ਨੂੰ ਤੇ ਦੌਕਾ ਵੀ ਮਾਰ ਲੈਨੇ ਵੀ ਆਹ ਚੀਜ਼ ਨਹੀਂ ਮਿਲ ਸਕਦੀ ਵਾਲੇ ਤੇ ਕੁੜੀ ਜੇ ਮੰਗੇ ਧੰਨੂ ਲੈ ਕੇ ਦੇਣੀ ਪੈਂਦੀ ਆ ਦੋ ਕਾਹ ਨਹੀਂ ਮਾਰ ਸਕਦੇ ਆਪਦੇ ਦਿਲ ਨੂੰ ਔਰ ਤਰੰਦਾ ਹਮ ਹਮ ਆਪਾਂ ਕਿਤੇ ਜਾਂਦੇ ਹੋਣਾ ਨਾ ਤੇ ਆਪਾਂ ਗੱਡੀ ਚੋਂ ਜਾਂ ਮੋਟਰਸਾਈਕਲ ਤੋਂ ਵੇਖਣਾ ਨਾ ਕਿਤੇ ਬਾਹਰ ਕੱਪੜੇ ਟੰਗੇ ਕੁੜੀਆਂ ਦੇ ਵੇਖ ਕੁੜੀਆਂ ਦੇ ਤੇ ਬੜਾ ਆਉਣਾ ਆਪਾਂ ਇਦਾਂ ਦੇ ਕੱਪੜੇ ਲਵਾਗੇ ਮੈਂ ਤਾਂ ਸਹਿ ਤੁਹਾਨੂੰ ਆਨਲਾਈਨ ਘੱਟ ਘੱਟ ਕਲਿੱਪ ਵੇਂਦੀ ਰਹੀ ਸੂਈਆਂ ਵੇਂਦੀ ਰੀ ਸਭੀ ਇਦਾਂ ਦੇ ਕਲਿੱਪ ਮੰਗਾਉਣੇ ਜੀ ਇਦਾਂ ਦੀਆਂ ਡਰੈਸ ਨਾਲ ਦੀਆਂ ਸੂਈਆਂ ਲੈਣੀਆਂ ਜੀ ਆਹ ਕਰਨਾ ਜੇ ਜੇ ਕਰਨਾ ਜੇ ਛੋਟੀਆਂ ਛੋਟੀਆਂ ਜੁੱਤੀਆਂ ਕੋਈ ਨਾ ਜਦੋਂ ਸਾਡੇ ਘਰ ਫਤਿਹ ਹੋਇਆ ਸੀ ਤੇ ਸਾਡੇ ਕੋਲ ਕੁਛ ਨਹੀਂ ਮਹਾਰਾਜ ਮਤਲਬ ਉਹਦੇ ਕਰਮ ਆਪਾਂ ਖਾਂਦੇ ਇੱਕ ਸਾਲ ਦਾ ਘਰੋਂ ਵੀ ਬੇਕਾਰ ਹੀ ਆਪਾਂ ਤੇ ਮਹਾਰਾਜ ਨੇ ਜਦੋਂ ਕੁੱਕੇ ਪਿਆ ਉਹਦੀ ਸੁਣੀ ਉਹਦੇ ਪੈਰਾਂ ਵਿਚੇ ਅਨੁਸਾਰਾ ਕੁਝ ਮਿਲਿਆ ਸਾਡਾ ਸਾਰਾ ਕੁਝ ਬਣਿਆ ਆਪਾਂ ਇੱਥੋਂ ਤੱਕ ਆਏ ਤੇ ਹੁਣ ਨਵੇਂ ਬੱਚੂ ਜੀ ਤੇ ਇਹ ਵੀ ਆਪਣੇ ਕਰਮ ਆਪਣੇ ਨਾਲ ਕਹਿੰਦੇ ਨਾ ਕਰਮ ਬੱਚਾ ਕੋਈ ਨਹੀਂ ਕੋਈ ਕਿਹਨੂੰ ਦੰਦਾ ਨਾ ਕੋਈ ਕਿਹਦਾ ਖਾਂਦਾ ਆਪਣਾ ਹੀ ਲੈ ਕੇ ਆਉਂਦਾ ਆਪਾਂ ਕੋ ਮੈਂ ਦੱਸਣੀ ਪਤੇ ਵਿੱਦਿਅਕਰਮ ਕਾਂਡੇ ਉਦੱਕ ਅੱਜ ਆਪਾਂ ਜਿਹੜਾ ਖਾਂਡੇ ਉਹ ਸਾਨੂੰ ਸਾਡਾ ਕਰਜ਼ਾ ਚੁਕਾਉਣ ਲਿਆ ਉਹਦੇ ਕਰਕੇ ਸਾਨੂੰ ਸਾਰਾ ਕੁਝ ਮਿਲ ਗਿਆ ਮਿਲਿਆ ਕਿੱਥੇ ਆਪਾਂ ਕੁਝ ਵੀ ਨਹੀਂ ਕਿੱਥੇ ਮਹਾਰਾਜ ਨੇ ਨਿਆਣਿਆਂ ਦੇ ਕਰਮਾਂ ਨੂੰ ਸਾਨੂੰ ਗੱਡੀਆਂ ਵਾਲੇ ਕਰਤਾ ਹਾਂਜੀ ਚਲੋ ਤਾਂ ਕਿੰਦੂ ਮੈਂ ਤਾਂ ਕਹਿਣਾ ਨਾ ਵੀ ਸੋਕਾਂ ਨੂੰ ਸਾਈਕਲ ਦੀ ਵੀ ਆਸ ਨਹੀਂ ਵੀ ਆਪਾਂ ਸਾਈਕਲ ਲਵਾਂਗੇ ਲਵਾਂਗੇ ਹੂੰ ਬਾਕੀ ਕਹਿੰਦੇ ਨੀਤ ਸਾਹਿਬ ਰੋਕੋ ਮਹਾਰਾਜ ਭਾਗ ਆ ਭੇਲਾ ਦਿੰਦਾ ਇਦਾਂ ਹੀ ਆਪਾਂ ਅਨੁਸਾਰੇ ਕਹਿੰਦੇ ਇਹ ਨਹੀਂ ਵੀ ਆਪਾਂ ਸੋਚਦੇ ਆ ਸਾਰੇ ਅਨੁਵੇਲਾ ਉਧਰੋਂ ਗਲੀ ਚੋਂ ਸਾਰੇ ਕਹਿੰਦੇ ਨਾ ਸਾਰੇ ਇਹ ਤੁਹਾਡੇ ਸਾਡਾ ਬਹੁਤ ਬਹੁਤ ਕਰਮਾਂ ਵਾਲਾ ਚੀਜ਼ਾਂ ਦੀ ਇਤਿਹਾਸ ਹੀ ਨਹੀਂ ਹੁੰਦੀ ਜੋ ਜੋ ਤੁਹਾਨੂੰ ਦੇਤੀਆਂ ਮੈਂ ਨਹੀਂ ਸਾਨੂੰ ਮਹਾਰਾਜ ਨੇ ਥੋੜੇ ਜੇ ਸਮੇਂ 'ਚ ਸਾਰੇ ਤੇ ਆਪਾਂ ਚਾਇਆ ਵੀ ਨਹੀਂ ਪਿਆਨੂੰ ਮਿਲ ਜੇ ਅੱਜ ਤਾਂ ਆਪਾਂ ਵੀਡੀਓ ਬਣਾਉਣੀ ਆ ਆਪਾਂ ਆਈਫੋਨ ਲੈਣਾ ਸੀ ਬੜੀ ਲੋੜ ਹੀ ਸਾਡੇ ਕੋਲ ਪੈ ਹੀ ਨਹੀਂ ਸੋਚੇ ਫਤਿਹ ਵੀਰ ਨੇ ਅੱਜ ਕਿਹਾ ਮਮਾ ਐਪਲ ਵਾਲਾ ਫੋਨ ਲੈਣਾ ਤੇ ਦੋਹਾਂ ਦਿਨਾਂ ਬਾਅਦ ਜਾਂਦਾ ਦੋਹਾਂ ਦਿਨਾਂ ਬਾਅਦ ਫੋਨ ਲੈ ਆਂਦੀ ਕੋਈ ਵੀ ਸਲਾਹ ਨਹੀਂ ਆਂਦਾ ਭਾਏ ਮਮਾ ਐਪਲ ਵਾਲਾ ਜਿਹੜਾ ਫੋਨ ਹੁੰਦਾ ਨਾ ਜਿੱਤੇ ਸੇਬ ਨੂੰ ਦੰਦੀ ਵੱਡੀ ਹੁੰਦੀ ਉਹ ਫੋਨ ਲੈਣਾ ਵਾ ਸੋ ਗੱਡੀ ਦਾ ਡੀਨ ਆਉਂਸ ਹੋਈ ਤੇ ਉਦੋਂ ਉਦੋਂ ਕੋਈ ਵੀ ਨਹੀਂ ਨੂੰ ਪਤਾ ਵੀ ਆਪਾਂ ਫੋਨ ਲੈਣਾ ਇੱਕਦਮ ਹੀ ਸਲਾਹ ਬਣਾਈ ਸੋ ਆਪਾਂ ਫੋਨ ਲਈ ਆਈ ਹੁਣ ਤੇ ਗਏ ਆਪਾਂ ਚਲੋ ਆਪਾਂ ਵੀ ਲਿਆ ਭਜਾਜ ਕਾਰਡ ਤੇ ਪਰ ਜਾਂਦੇ ਆਂ ਚਲੋ ਉਸੇ ਵੇਲੇ ਲੈ ਲਿਆ ਫਿਰ ਸਾਡੀ ਕੋਈ ਸਲਾਹ ਨਹੀਂ ਜਦੋਂ ਗੱਡੀ ਮੈਨੂੰ ਮਿਲ ਨਹੀਂ ਕਬੱਡੀ ਚ ਉਦੋਂ ਵੀ ਬਸ ਇਹੋ ਕਹਿਣਾ ਪਾਪਾ ਆਪਾਂ ਕਾਲੀ ਗੱਡੀ ਲੈਣੀ ਆ ਪਾਪਾ ਖਾਲੀ ਗੱਡੀ ਲਈਆ ਕੋਈ ਵੀ ਪਤਾ ਨਹੀਂ ਵੀ ਗੱਡੀ ਲੈਣੀ ਆ ਤੇ ਜਗਨਨਾ ਨੇ ਮੈਨੂੰ ਦੱਸਿਆ ਫੋਨ ਕਰਕੇ ਮੈਂ ਇਹ ਕਬੱਡੀ ਦੇਖ ਮੈਚ ਚੱਲਣ ਡਿਆ ਉੱਥੇ ਮੇਰੀ ਗੱਡੀ ਅਨਾਉਂਸ ਹੋ ਗਈ ਆ ਆਪਾਂ ਘਰ ਹੀ ਨੇ ਤੇ ਫਤਿਹ ਉਦੋਂ ਵੀ ਬੜੀ ਖੁਸ਼ੀ ਆਈ ਇੱਕਦਮ ਜਦੋਂ ਮੋਟਰਸਾਈਕਲ ਪੁੱਲਟ ਅਨਾਉਂਸ ਕੀਤਾ ਸੀ ਉਦੋਂ ਵੀ ਤੁਸੀਂ ਕਣੀ ਨੀ ਆ ਖਾਣਾ ਕਬੱਡੀ ਕਰਨ ਦੇ ਬੋਲਣ ਦੇ ਇੰਦੇ ਮੈਂ ਮਸੀ ਨੂੰ ਹੀ ਫੋਨ ਕੀਤਾ ਸੁੱਖ ਲਾਈ ਕੱਢ ਗਏ ਮੇਰੀ ਮੋਟਰਸਾਈਕਲ ਡਾਊਨਸ ਹੋ ਗਈ ਮਹਾਰਾਜ ਦਾ ਦਿੱਤਾ ਪੜਾ ਕੁਛ ਨਾ ਸ਼ੁਕਰਾਨਾ ਨਹੀਂ ਆ ਨਹੀਂ ਤੇ ਬੁਲਟ ਕਿੱਥੋਂ ਕਦੀ ਵੀ ਨਹੀਂ ਲਿਆ ਜਾਣਾ ਸੋਚਣਾ ਵੀ ਨਹੀਂ ਆਪਾਂ ਵੀ ਆਪਾਂ ਬੁਲਟ ਲੈ ਲਈਏ ਤੇ ਪਰ ਸੁੱਖ ਦਾ ਬੜਾ ਸੌਂਗੀਗਾ ਆਪਾਂ ਉਹ ਜਿਹੜਾ ਡੇ ਕੋਣ ਡਿਸਕਵਰ ਗੱਡੀ ਦਾ ਘੱਟ ਬੁਲਟ ਸਾਂ ਜਿਆਦਾ ਡਿਸਕਵਰ ਹੀਗਾ ਜਦੋਂ ਆਪਾਂ ਬਾਹਰ ਹੀ ਜਦੋਂ ਮੈਂ ਛੁੱਟੀ ਆਇਆ ਸੀ ਤੇ ਡਿਸਕਰਵ ਕਵਰ ਤੇ ਛੋਟੇ ਘੁੰਮਣੇ ਗਏ ਹੀ ਨਾ ਬਾਬਾ ਜੀ ਦੇ ਬਾਬਾ ਯਾਰਾ ਸਿੰਘ ਜੀ ਦੇ ਤੇ ਇਹਨੇ ਕਹਿਣਾ ਸਾਬੀ ਬੁਲਟ ਲਵਾਂਗੇ ਆਪਾਂ ਮੇਰਾ ਸ਼ੌਂਕ ਆ ਮੈਨੂੰ ਬੁਲਟ ਦੀ ਰੀਜ ਹਮ ਚਲੋ ਮਾਰ ਲੈ ਸਾਰਾ ਕੁਝ ਦਿੱਤਾ ਆਪੇ ਦਿੱਤਾ ਉਹ ਬਾਬਾ ਦੀਪ ਸਿੰਘ ਜੀ ਨੇ ਗੁਰ ਰਾਮਦਾਸ ਜੀ ਨੇ ਬਾਬਾ ਨਾਕੀਆਂ ਨਾ ਸਹਿਬ ਜਾਈਦਾ ਬਾਬੇ ਨਾਕੀਆਂ ਨੇ ਸਹਿਬ ਜੀ ਨੇ ਝੋਲੀਆਂ ਪੂਰੀਆਂ ਭਰਤੀਆਂ ਪੂਰੀਆਂ ਮਾਰਾ ਜਿੰਨਾ ਸ਼ੁਕਰਾਨਾ ਕਰੀਏ ਹੋ ਨਹੀਂ ਟੱਟ ਹੁਣ ਜਿੱਦਾਂ 8 ਸਵਾ ਮਹੀਨਾ ਹੋਇਆ ਆਪਾਂ ਬਾਬਾ ਲਕੀਆ ਸਾਹਿਬ ਕਾਕੇ ਨੂੰ ਕੜ ਕੇ ਮੱਠੜਾ ਕਾ ਕੇ ਲੇਉਣੀ ਚਲੋ ਠੀਕ ਆ ਜੀ ਆਪਾਂ ਨੈਕਸਟ ਵਲੌਗ ਚ ਦੱਸਾਂਗੇ ਵੀ ਨਾਂ ਕੀ ਰੱਖਿਆ ਸਾਰੇ ਗੈਸ ਕਰਿਓ ਦਿਲ ਦੀਆਂ ਗੱਲਾਂ ਦਸੀਆਂ ਤੁਹਾਨੂੰ ਨਾਲੇ ਰਿਅਲਿਟੀ ਵਾਲੀਆਂ ਸੱਚੀਆਂ ਤੇ ਅਗਲੇ ਵਲੌਗ ਚ ਦੱਸਾਂਗੇ ਆਪਾਂ ਨਾਮ ਕੀ ਰੱਖਿਆ ਵਾ ਤੇ ਵੈਸੇ ਨਾਮ ਗੈਸ ਕਰਿਓ ਕਿ ਵੀ ਕੀ ਹੋਊਗਾ ਫਤੇ ਵੀਰ ਦਾ ਰਲਦਾ ਮਿਲਦਾ ਤੇ ਪਰ ਵਕਰਾ ਵਾ ਬਹੁਤ ਘੱਟ ਰੱਖਿਆ ਲੋਕਾਂ ਨੇ ਠੀਕ ਆ ਜੀ ਓਕੇ ਫਿਰ ਅਰਦਾਸ ਕਰਿਓ ਇਹਦੇ ਲਈ ਵੀ ਚੜਦੀ ਕਲਾ ਚ ਰਵੇ ਠੀਕ ਠਾਕ ਰਵੇ ਤੇ ਜਮਾਨ ਪੁੱਤੋ ਵਿਪਲਵਾਨ ਬਣੀ ਸਾਡਾ ਠੀਕ ਆ ਜੀ ਓਕੇ ਸਤਿ ਸ੍ਰੀ ਅਕਾਲ ਜੀ